ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਹੱਲਾ ਪੰਜਵਾਂ। ਮਨਮੁਖਾਂ ਕੇਰੀ ਦੋਸਤੀ, ਮਾਇਆ ਕਾ ਸੰਬੰਧ। ਵੇਖਦਿਆਂ ਹੀ ਭੱਜ ਜਾਨ, ਕਦੇ ਨ ਪਾਇਨ ਬੰਦ। ਜਿਚਰ ਪੈਨਨ ਖਾਵਨੇ, ਤਿਚਰ ਰਖਨ ਗੰਢ। ਜਿਤ ਦਿਨ ਕਿਛੂ ਨਾ ਹੋਵਈ, ਤਿਤ ਦਿਨ ਬੋਲਨ ਗੰਧ। ਜੀ ਕੀ ਸਾਰ ਨ ਜਾਣਨੀ, ਮਨਮੁਖ ਅਗਿਆਨੀ ਅੰਧ। ਕੂੜਾ ਗੰਢ ਨ ਚੱਲਈ, ਚਿੱਕੜ ਪੱਥਰ ਬੰਦ। ਅੰਧੇ ਆਪ ਨਾ ਜਾਣਨੀ, ਫੱਕੜ ਪਿੱਟਣ ਧੰਦ। ਝੂਠੈ ਮੋਹਿ ਲਪਟਾਇਆ, ਹੋ ਹੋ ਕਰਤ ਬੇਹੰਦ। ਕਿਰਪਾ ਕਰੇ ਜਿਸ ਆਪਣੀ, ਧੁਰ ਪੂਰਾ ਕਰਮ ਕਰੇ। ਜਨ ਨਾਨਕ ਸੇ ਜਨ ਉਬਰੇ, ਜੋ ਸਤਿਗੁਰ ਸਰਣ ਪਰੇ। ਪੌੜੀ। ਜੋ ਰਤੇ ਦੀਦਾਰ ਸੇਈ ਸੱਚ ਹਾਕ, ਜਿਨੀ ਜਾਤਾ ਖਸਮ ਕਿਉ ਲੱਭੈ ਤਿਨਾ ਖਾਕ। ਮਨ ਮੈਲਾ ਵਿਕਾਰ ਹੋਵੈ ਸੰਗ ਪਾਕ, ਦਿਸੈ ਸੱਚਾ ਮਹਿਲ ਖੁੱਲੈ ਭਰਮ ਤਾਕ। ਜਿਸੈ ਦਿਖਾਲੇ ਮਹਿਲ ਤਿਸ ਨਾ ਮਿਲੈ ਧਾਕ, ਮਨ ਤਨ ਹੋਏ ਨਿਹਾਲ ਬਿੰਦਕ ਨਦਰ ਝਾਕ। ਨੌ ਨਿਧ ਨਾਮ ਨਿਧਾਨ ਗੁਰ ਕੈ ਸ਼ਬਦ ਲਾਗ, ਤਿਸੈ ਮਿਲੈ ਸੰਤ ਖਾਕ ਮਸਤਕ ਜਿਸੈ ਭਾਗ। ਸ਼ਲੋਕ ਮਹੱਲਾ ਪੰਜਵਾਂ। ਹਰਣਾਖੀ ਕੂ ਸਚ ਵੈਣ ਸੁਣਾਈ, ਜੋ ਤੋ ਕਰੇ ਉਧਾਰਨ। ਸੁੰਦਰ ਬਚਨ ਤੁਮ ਸੁਣੋ ਛਬੀਲੀ, ਪਿਰ ਤੈਂਡਾ ਮਨ ਸਾਧਾਰਨ। ਦੁਰਜਨ ਸੇਤੀ ਨਿਉ ਰਚਾਇਓ, ਦਸ ਵਿਖਾ ਮੈਂ ਕਾਰਨ। ਊਣੀ ਨਾਹੀ ਝੂਣੀ ਨਾਹੀ, ਨਾਹੀ ਕਿਸੈ ਵਿਹੂਣੀ। ਪਿਰ ਸ਼ੈਲ ਛਬੀਲਾ ਛੱਡ ਗਵਾਇਓ, ਦੁਰਮਤ ਕਰਮ ਵਿਹੂਣੀ। ਨਾ ਹੋ ਭੁੱਲੀ ਨਾ ਹੋ ਚੁੱਕੀ, ਨਾ ਮੈਂ ਨਾਹੀ ਦੋਸਾ। ਜਿਤ ਹੋ ਲਾਈ ਤਿਤ ਹੋ ਲੱਗੀ, ਤੂੰ ਸੱਚ ਸੁਣ ਸੱਚ ਸੰਦੇਸਾ। ਸਾਈ ਸੁਹਾਗਣ ਸਾਈ ਭਾਗਣ, ਜੈ ਪਿਰ ਕਿਰਪਾ ਧਾਰੀ। ਪਿਰ ਔਗਣ ਤਿਸ ਕੇ ਸਭ ਗਵਾਏ, ਗਲ ਸੇਤੀ ਲਾਏ ਸਵਾਰੀ। ਕਰਮਹੀਣ ਧਨ ਕਰੈ ਬੇਨੰਤੀ ਕਦ, ਨਾਨਕ ਆਵੈ ਵਾਰੀ। ਸਭ ਸੁਹਾਗਣ ਮਾਣੈ ਰਲੀਆਂ, ਇਕ ਦੇਵੋ ਰਾਤ ਮੁਰਾਰੀ। ਮਹੱਲਾ ਪੰਜਵਾਂ। ਕਾਹੇ ਮਨ ਤੂੰ ਡੋਲਤਾ, ਹਰ ਮਨਸਾ ਪੂਰਨ ਹਾਰ। ਸਤਿਗੁਰ ਪੁਰਖ ਧਿਆਏ ਤੂੰ ਸਭ ਦੁੱਖ ਵਿਸਾਰਨ ਹਾਰ। ਹਰ ਨਾਮਾ ਰਾਧ ਮਨ ਸਭ ਕਿਲਵਿਖ ਜਾਹੇ ਵਿਕਾਰ। ਜਿਨ ਕੋ ਪੂਰਬ ਲਿਖਿਆ ਤਿਨ ਰੰਗ ਲੱਗਾ ਨਿਰੰਕਾਰ। ਓਨੀ ਛੱਡਿਆ ਮਾਇਆ ਸੁਆਵੜਾ, ਧਨ ਸੰਚਿਆ ਨਾਮ ਅਪਾਰ। ਅਠੇ ਪਹਿਰ ਇਕੱਤੈ ਲਿਵੈ ਮਨੇਨ ਹੁਕਮ ਅਪਾਰ। ਜਨ ਨਾਨਕ ਮੰਗੈ ਦਾਨ ਇਕ, ਦੇਹੁ ਦਰਸ ਮਨ ਪਿਆਰ। ਪੌੜੀ। ਜਿਸ ਤੂੰ ਆਵੈ ਚਿਤ ਤਿਸਨੋ ਸਦਾ ਸੁਖ, ਜਿਸ ਤੂੰ ਆਵੈ ਚਿਤ ਜਮ ਤਿਸ ਜਮ ਨਾਹਿ ਦੁਖ। ਜਿਸ ਤੂੰ ਆਵੈ ਚਿਤ ਤਿਸ ਜਮ ਨਾਹਿ ਦੁਖ, ਜਿਸ ਤੂੰ ਆਵੈ ਚਿਤ ਤਿਸ ਕੇ ਕਾੜਿਆ।
ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ। ਜਿਸ ਤੂੰ ਆਵੈ ਚਿੱਤ ਸੋ ਪਰਵਾਣ ਜਨ। ਜਿਸ ਤੂੰ ਆਵੈ ਚਿੱਤ ਬਹੁਤਾ ਤਿਸ ਧਨ। ਜਿਸ ਤੂੰ ਆਵੈ ਚਿੱਤ ਸੋ ਵੱਡ ਪਰਵਾਰਿਆ। ਜਿਸ ਤੂੰ ਆਵੈ ਚਿੱਤ ਤਿਨ ਕੁਲ ਉਧਾਰਿਆ। ਸ਼ਲੋਕ ਮਹੱਲਾ ਪੰਜਵਾਂ। ਅੰਦਰੋ ਅੰਨਾ ਬਾਹਰੋ ਅੰਨਾ ਕੂੜੀ ਕੂੜੀ ਗਾਵੈ। ਦੇਹੀ ਧੋਵੈ ਚੱਕਰ ਬਣਾਏ ਮਾਇਆ ਨੂੰ ਬਹੁ ਧਾਵੈ। ਅੰਦਰ ਮੈਲ ਨ ਉਤਰੈ ਹਉਮੈ ਫਿਰ ਫਿਰ ਆਵੈ ਜਾਵੈ। ਨੀਂਦ ਵਿਆਪਿਆ ਕਾਮ ਸੰਤਾਪਿਆ ਮੁਖੋਂ ਹਰ ਹਰ ਕਹਾਵੈ। ਬੈਸਨੋ ਨਾਮ ਕਰਮ ਹੋ ਜੁਗਤਾ ਤੋਹ ਕੁੱਟੇ ਕਿਆ ਫਲ ਪਾਵੈ। ਹੰਸਾਂ ਵਿੱਚ ਬੈਠਾ ਬੱਗ ਨ ਬਣੀ ਨਿਤ ਬੈਠਾ ਮੱਛੀ ਨੂੰ ਤਾਰ ਲਾਵੈ। ਜਾਂ ਹੰਸ ਸਭਾ ਵਿਚਾਰ ਕਰ ਦੇਖਣ ਤਾਂ ਬੱਗਾ ਨਾਲ ਜੋੜ ਕਦੇ ਨ ਆਵੈ। ਹੰਸਾਂ ਹੀਰਾ ਮੋਤੀ ਚੁਗਣਾ ਬੱਗ ਡੱਡਾ ਭਾਲਣ ਜਾਵੈ। ਉਡਰਿਆ ਵਿਚਾਰਾ ਬਗੁਲਾ ਮਤ ਹੋਵੈ ਮੰਝ ਲਖਾਵੈ। ਜਿਤ ਕੋ ਲਾਇਆ ਤਿਤ ਹੀ ਲਾਗਾ ਕਿਸ ਦੋਸ ਦਿਚੈ ਜਾਂ ਹਰਿ ਏਵੈ ਭਾਵੈ। ਸਤਿਗੁਰ ਸਰਵਰ ਰਤਨੀ ਭਰਪੂਰੇ ਜਿਸ ਪ੍ਰਾਪਤ ਸੋ ਪਾਵੈ। ਸਿੱਖ ਹੰਸ ਸਰਵਰ ਇਕੱਠੇ ਹੋਏ ਸਤਿਗੁਰ ਕੈ ਹੁਕਮ ਆਵੈ। ਰਤਨ ਪਦਾਰਥ ਮਾਣਕ ਸਰਵਰ ਭਰਪੂਰੇ ਖਾਏ ਖਰਚ ਰਹੇ ਤੋਟ ਨ ਆਵੈ। ਸਰਵਰ ਹੰਸ ਦੂਰ ਨ ਹੋਈ ਕਰਤੇ ਏਵੈ ਭਾਵੈ। ਜਨ ਨਾਨਕ ਜਿਸ ਦੈ ਮਸਤਕ ਭਾਗ ਧੁਰ ਲਿਖਿਆ ਸੋ ਸਿੱਖ ਗੁਰੂ ਪੈ ਆਵੈ। ਆਪ ਤਰਿਆ ਕੁਟੰਬ ਸਭ ਤਾਰੇ ਸਭਾ ਸ੍ਰਿਸ਼ਟ ਛਡਾਵੈ। ਮਹੱਲਾ ਪੰਜਵਾਂ। ਪੰਡਤ ਖਾਏ ਬਹੁਤੀ ਰਾਹੀ ਕੋਰੜ ਮੋਟ ਜਨੇਹਾ। ਅੰਦਰ ਮੋਹ ਨਿਤ ਭਰਮ ਵਿਆਪਿਆ ਤਿਸ਼ਟਸ ਨਾਹੀ ਦੇਹਾ। ਕੂੜੀ ਆਵੈ ਕੂੜੀ ਜਾਵੈ ਮਾਇਆ ਕੀ ਨਿਤ ਜੋਹਾ। ਸੱਚ ਕਹੈ ਤਾਂ ਛੋਹ ਆਵੈ ਅੰਤਰ ਬਹੁਤਾ ਰੋਹਾ। ਵਿਆਪਿਆ ਦੁਰਮਤਿ ਕਬੁੱਧ ਕਮੂੜਾ ਮਨ ਲੱਗਾ ਤਿਸ ਮੋਹਾ। ਠੱਗੈ ਸੇਤੀ ਠੱਗ ਰਲ ਆਇਆ ਸਾਥ ਭੇ ਏਕੋ ਜਿਹਾ। ਸਤਿਗੁਰ ਸਰਾਫ ਨਦਰੀ ਵਿੱਚ ਦੋ ਕੱਢੈ ਤਾਂ ਉਘੜ ਆਇਆ ਲੋਹਾ। ਬਹੁਤੇਰੀ ਥਾਈ ਰਲਾਏ ਰਲਾਏ ਦਿੱਤਾ ਉਘੜਿਆ ਪੜਦਾ ਅੱਗੈ ਆਏ ਖਲੋਹਾ। ਸਤਿਗੁਰ ਕੀ ਜੇ ਸਰਣੀ ਆਵੈ ਫਿਰ ਮਨੂਰੋ ਕੰਚਨ ਹੋਹਾ। ਸਤਿਗੁਰ ਨਿਰਵੈਰ ਪੁੱਤਰ ਸਤਰ ਸਮਾਨੇ ਔਗੁਣ ਕਟੇ ਕਰੇ ਸੁਧ ਦੇਹਾ। ਨਾਨਕ ਜਿਸ ਧੁਰ ਮਸਤਕ ਹੋਵੈ ਲਿਖਿਆ ਤਿਸ ਸਤਿਗੁਰ ਨਾਲ ਸਨੇਹਾ। ਅੰਮ੍ਰਿਤ ਬਾਣੀ ਸਤਿਗੁਰ ਪੂਰੇ ਕੀ ਜਿਸ ਕਿਰਪਾਲ ਹੋਵੈ ਤਿਸ ਹਿਰਦੈ ਵਸੇਹਾ। ਆਵਣ ਜਾਣਾ ਤਿਸ ਕਾ ਕਟੀਐ ਸਦਾ ਸਦਾ ਸੁਖ ਹੋਹਾ। ਪੌੜੀ। ਜੋ ਤੁਧ ਭਾਣਾ ਜੰਤ ਸੋ ਤੁਧ ਬੁਝਈ, ਜੋ ਤੁਧ ਭਾਣਾ ਜੰਤ ਸੁ ਦਰਗਹਿ ਸਿਝਈ। ਜਿਸਨੋ ਤੇਰੀ ਨਦਰ ਹਉਮੈ ਤਿਸ ਗਈ, ਜਿਸਨੋ ਤੂੰ ਸੰਤੁਸ਼ਟ ਕਲਮਲ ਤਿਸ ਖਈ, ਜਿਸ ਕੈ ਸੁਆਮੀ ਵਲ ਨਿਰਭਉ ਸੋ ਭਈ। ਜਿਸਨੋ ਤੂੰ ਕਿਰਪਾਲ ਸੱਚਾ ਸੋ ਥਿਅਈ, ਜਿਸਨੋ ਤੇਰੀ ਮਿਆ ਨ ਪੋਹੈ ਅਗਨਈ। ਤਿਸਨੋ ਸਦਾ ਦਿਆਲ ਜਿਨ ਗੁਰ ਤੇ ਮਤ ਲਈ। ਜਿਸਨੋ ਤੇਰੀ ਮਿਆ ਨ ਪੋਹੈ ਅਗਨਈ, ਤਿਸਨੋ ਸਦਾ ਦਿਆਲ ਜਿਨ ਗੁਰ ਤੇ ਮਤ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।